ਫਿਲੌਰ ਗੁਰਾਇਆ ਦੇ ਦਰਮਿਆਨ ਪਿੰਡ ਖਹਿਰਾ ਨੇੜੇ ਵਾਪਰੇ ਹਾਦਸੇ ਵਿੱਚ ਦਰਜਨ ਦੇ ਕਰੀਬ ਬੱਸ ਸਵਾਰ ਲੋਕ ਜ਼ਖਮੀ ਹੋਏ ਹਨ। ਇਸ ਸੰਬੰਧੀ ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਇੱਕ ਖਰਾਬ ਪਿਕਅਪ ਗੱਡੀ ਜੋ ਲੁਧਿਆਣਾ ਤੋਂ ਜਲੰਧਰ ਮਾਲ ਛੱਡਣ ਆ ਰਹੀ ਸੀ, ਜਿਸ ਦਾ ਟਾਇਰ ਪੈਂਚਰ ਹੋਣ ਕਾਰਨ ਡਰਾਈਵਰ ਟਾਇਰ ਬਦਲ ਰਿਹਾ ਸੀ, ਤਾਂ ਮਗਰੋਂ ਜਲੰਧਰ ਸਾਈਡ ਨੂੰ ਆ ਰਹੀ ਸਵਾਰੀਆਂ ਨਾਲ ਭਰੀ ਬੱਸ, ਜਿਸ ਵਿੱਚ ਨੇਪਾਲ ਤੋਂ ਜਲੰਧਰ ਸਵਾਰੀਆਂ ਸਵਾਰ ਸਨ, ਬੱਸ ਡਰਾਈਵਰ ਨੇ ਖਰਾਬ ਖੜੀ ਮਹਿੰਦਰਾ ਪਿਕਅਪ ਵਿੱਚ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਬੱਸ ਨੂੰ ਘੁਮਾ ਦਿੱਤਾ। ਤਾਂ ਮਗਰੋਂ ਆ ਰਹੀ ਇੱਕ ਕਾਰ, ਜਿਸ ਵਿੱਚ ਲੁਧਿਆਣਾ ਦਾ ਪਰਿਵਾਰ ਸਵਾਰ ਸੀ, ਜੋ ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਿਹਾ ਸੀ, ਉਹਨਾਂ ਦੀ ਕਾਰ ਵੀ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਵਿੱਚ ਦਰਜਨ ਦੇ ਕਰੀਬ ਸਵਾਰੀਆਂ ਜ਼ਖਮੀ ਹੋਈਆਂ ਹਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਿਲੌਰ ਵਿੱਚ ਲਿਜਾਇਆ ਗਿਆ ਹੈ। ਬੱਸ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
आ रहे थे?
नेपाल से।
आप बस में थे?
बस में थे।
कैसे एक्सीडेंट हुआ, कुछ मालूम है?
नहीं, मैं तो सोया था।
नेपाल से कहाँ जा रहे थे?
जालंधर।
जलंधर जा रहे थे।
हाँ जी।
ਭਾਜੀ, ਮੇਰਾ ਨਾਮ ਸਿਦਕ ਹੈ ਜੀ।
ਭਾਜੀ, ਕਿੱਦਾਂ ਹੋਇਆ ਇਹ ਹਾਦਸਾ?
ਭਾਜੀ, ਆਪਣੇ ਸਾਰੇ ਆਪਣੇ ਰਸਤੇ ਤੇ ਆ ਰਹੀ ਹੈ, ਸਾਹਮਣੇ ਪੰਚਰ ਲਾ ਰਹੀ ਸੀ ਗੱਡੀ ਖੜ ਕੇ। ਬੱਸ ਵਾਲੇ ਨੂੰ ਨਾ ਤੇ ਉਹ ਦੇਖੀ, ਉਹਨੇ ਉਹਦੇ ਵਿੱਚ ਮਾਰਿਆ, ਨਾਲ ਹੀ ਇੱਧਰ ਨੂੰ ਬੱਸ ਮੋੜ ਕੇ ਸਾਡੇ ਵਿੱਚ ਵੱਜਿਆ ਆ ਕੇ।
ਓਕੇ।
ਨਾਲੇ ਬੱਸ ਵਾਲੇ ਦੀ ਸਪੀਡ ਮੈਂ ਕਿਹਾ ਅੱਸੀ ਨੱਬੇ ਦੀ ਸਪੀਡ ਸੀਗੀ।
ਓਕੇ, ਤੁਸੀਂ ਵੀ ਲੁਧਿਆਣਾ ਸਾਈਡ ਤੋਂ ਜਲੰਧਰ ਵੱਲ?
ਲੁਧਿਆਣਾ ਤੋਂ ਅੰਮ੍ਰਿਤਸਰ ਚੱਲੇ ਸੀ ਆਪਾਂ।
ਓਕੇ, ਕਿੰਨੀਆਂ ਸਵਾਰੀਆਂ ਸੀ ਤੁਹਾਡੇ?
ਚਾਰ ਸਵਾਰੀਆਂ ਸੀ ਆਪਾਂ।
ਬਚਾਅ ਉਹਨਾਂ ਦਾ?
ਹਾਂਜੀ ਹਾਂਜੀ, ਥੋੜੀਆਂ ਸੱਟਾਂ ਲੱਗੀਆਂ।
ਥੋੜੀ ਬਹੁਤੀ ਲੱਗੀ ਭਾਜੀ। ਇੱਥੇ ਪੇਟ ਤੇ ਲੱਗੀ ਹੋਈ।
ਓਕੇ, ਤੇ ਜਿਹੜੇ ਬੱਸ ਦੇ ਵਿੱਚ ਸਵਾਰੀਆਂ, ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਕੁਝ ਪਤਾ?
ਭਾਜੀ, ਦਸ ਬਾਰਾਂ ਸਵਾਰੀਆਂ ਸੀਗੀਆਂ, ਜਿਹੜੀਆਂ ਜ਼ਖਮੀ ਹੋਈਆਂ, ਜਿਹੜੀਆਂ ਸੀਰੀਅਸ ਸੀ ਉਹ ਨਾਲ ਹੀ ਐਂਬੂਲੈਂਸ ਆ ਕੇ ਲੈ ਗਈ।
ਓਕੇ, ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਮੌਕੇ ਤੇ ਪਹੁੰਚ ਗਈ ਸੀ ਜੀ।
मेरा जी अनीस सिंह नाम है।
क्या हुआ?
मेरा टायर में लुधियाने से आ रहा था जी, माल भर के जलंधर जानी थी। मैं ये पिकअप थी अपनी जी।
कौन सी गाड़ी में? पिकअप गाड़ी थे, हाँ।
हाँ जी। उसके बाद में मैं टायर फट गया जी, मैं साइड में लगा के आधा किलोमीटर में पत्तियां बिछाई थी जी। अस्सी अस्सी दस सत्तर की स्पीड में बस वाली थी जी, ब्रेक नहीं लगा, सीधे लाके उड़ा दिया। मैं बस वाले की गलती है जी, मौके पे फरार हो गया।
ओके, बस वाले की गलती है?
अपनी गलती होती तो मैं थोड़ी मैं भागता जी।
इसमें यात्री थे इसमें गाड़ी ब- बस में यात्री थे?
हाँ जी, यात्री पूरी भरी है।
कितने कितने जख्मी हुए हैं बंदे?
छह सात बंदे को चोट लगी है जी, वो क्या कहते हैं, तीन बंदे शीशा तोड़ के बाहर आ गए अपने।
Okay okay.
हाँ जी।
ਮੇਰਾ ਨਾਮ ਮਨਮੀਤ ਸਿੰਘ ਹੈ ਜੀ। ਮੈਂ ਨਾਮਧਾਰੀ ਢਾਬੇ ਤੇ ਸੀਗਾ ਤੇ ਇੱਕਦਮ ਐਸਐਸਐਫ ਟੀਮ ਦੀ ਜਿਹੜੀ ਗੱਡੀ ਆ ਬਹੁਤ ਤੇਜ਼ ਗਈ ਆ। ਗੱਡੀ ਉਦੋਂ ਤੇਜ਼ ਜਾਂਦੀ ਆ ਜਾਂ ਐਕਸੀਡੈਂਟ ਹੋਇਆ ਹੋਵੇ ਜਾਂ ਕੋਈ ਪਾਇਲਟ ਲੱਗੀ ਹੋਵੇ। ਤਾਂ ਉਸੇ ਟਾਈਮ ਮੇਰਾ ਬ੍ਰਦਰ ਨੇ ਉੱਥੇ ਢਾਬੇ ਤੇ ਦੇਖਿਆ, ਕਹਿੰਦਾ ਐਕਸੀਡੈਂਟ ਹੋ ਗਿਆ ਇੱਥੇ ਪੁਲ ਦੇ ਉੱਤੇ। ਜਦੋਂ ਅਸੀਂ ਆਏ ਆ ਤੇ ਦੇਖਿਆ ਬੱਸ ਓਵਰ ਸਪੀਡ ਸੀਗੀ ਆ, ਟਾਇਰਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਆ, ਤੇ ਜਿਹੜੀ ਜੀਪ ਆ ਉਹ ਪੈਂਚਰ ਹੋਈ ਖੜੀ ਸੀਗੀ। ਇਹਦੇ ਪਿੱਛੇ ਮੰਨ ਕੇ ਬੱਸ ਵੱਜੀ ਆ ਤੇ ਨਾਲੇ ਕਾਰ ਵਾਲਿਆਂ ਦੇ ਵੀ ਵਿੱਚ ਵੱਜੀ ਆ। ਤੇ ਨੇਪਾਲ ਦੇ ਬੰਦੇ ਆ ਇਹ ਸਾਰੇ ਤੇ ਜਲੰਧਰ ਜਾ ਰਹੇ ਸੀਗੇ, ਤਾਂ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ, ਸੀਰੀਅਸ ਆ ਪੰਜ ਛੇ ਬੰਦੇ ਤੇ ਲੇਡੀਜ਼ ਵੀ ਸੀਰੀਅਸ ਹੈਗੀਆਂ ਆ।
ਓਕੇ, ਕਿੰਨੇ ਕੁ ਬੰਦਿਆਂ ਦੇ ਭਾਈ ਸੱਟਾਂ ਲੱਗੀਆਂ?
ਹਾਂਜੀ। ਪੰਜ ਛੇ ਤਾਂ ਮਤਲਬ ਜੈਂਟਸ ਹੈਗੇ ਆ ਤੇ ਚਾਰ ਪੰਜ ਲੇਡੀਜ਼ ਆ।
ਓਕੇ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ?
ਹਾਂਜੀ। ਜਾਨੀ ਨੁਕਸਾਨ ਅਜੇ ਨਹੀਂ ਹੋਇਆ ਤੇ ਡਰਾਈਵਰ ਭੱਜ ਗਿਆ ਆ ਬੱਸ ਦਾ।
ਓਕੇ ਜੀ।
ਹਾਂਜੀ, ਓਵਰ ਸਪੀਡ ਸੀਗਾ ਤੇ ਐਸਐਸਐਫ ਟੀਮ ਦੇ ਏਐਸਆਈ ਜਸਵਿੰਦਰ ਸਿੰਘ ਜੀ ਉਹ ਵਿਦਨ ਮੈਂ ਕਹਿੰਦਾ ਨਾਲ ਹੀ ਪਹੁੰਚ ਗਏ ਆ ਤੇ ਸਾਡੇ ਥਾਣੇ ਦੀ ਜਿਹੜੀ ਗੱਡੀ ਆ ਪੰਜਾਬ ਪੁਲਿਸ ਦੀ, ਉਹ ਵੀ ਪਹੁੰਚ ਕੇ ਨਾਲੇ ਫਸਟ ਏਡ ਦਿੱਤੀ ਆ। ਹਾਂਜੀ।
ਅਹ ਸਾਡੇ ਕੋਲ ਹੁਣੇ ਆਇਆ ਐਕਸੀਡੈਂਟ ਦੇ ਨਾਲ ਤਕਰੀਬਨ ਦਸ ਬੰਦੇ ਆਏ ਹੋਏ ਸੀ ਤੇ ਉਹਨਾਂ ਦੇ ਵਿੱਚ ਕੁਝ ਲੇਡੀਜ਼ ਵੀ ਸੀ, ਕੁਝ ਜੈਂਟਸ ਸੀਗੇ ਤੇ ਖੈਰਿਆਂ ਕੋਲ ਇਹਨਾਂ ਦਾ ਐਕਸੀਡੈਂਟ ਹੋਇਆ ਸੀ।
ਓਕੇ। ਓਕੇ ਜੀ। ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਅਹ ਕਈ ਮ- ਮਰੀਜ਼ਾਂ ਦੇ ਤਾਂ ਹੈਗੀਆਂ ਸੱਟਾਂ ਕਾਫੀ ਨੇ ਤੇ ਕਈਆਂ ਦੇ ਮਾਈਨਰ ਹੈਗੀਆਂ ਨੇ ਇੰਜਰੀਜ਼ ਨੇ।
ਓਕੇ ਜੀ।
ਹਮ।
ਤੇ ਸਾਰੇ ਸਿਵਲ ਹਸਪਤਾਲ ਫਲੋਰ ਕੋਈ ਰੈਫਰ ਹੋਇਆ?
ਅਜੇ ਇਸ ਟਾਈਮ ਸਾਡੇ ਕੋਲ ਅੰਡਰ ਟ੍ਰੀਟਮੈਂਟ ਚੱਲ ਰਹੇ ਆ, ਬਾਕੀ ਹੁਣ ਦੇਖਦੇ ਆ ਕਿਸੇ ਨੂੰ ਕਿ- ਜੋ ਵੀ ਇਨਵੈਸਟੀਗੇਸ਼ਨ ਕਰਾਉਣ ਦੀ ਲੋੜ ਪਈ ਉਹ ਕਰਾਵਾਂਗੇ।